ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਤੇ ਵੇਖੋ ਲੱਖੇ ਤੇ ਜੱਸੇ ਬਾਈ ਕੋਲ ਪਹੁੰਚ ਚੁੱਕੇ ਆ। ਮੌਜ ਲੱਗੀ ਹੈ ਪੂਰੀ 7-8 ਲੱਖ ਦੇ ਲਗਭਗ ਗਾਵਾਂ ਮੱਝਾਂ ਸੇਲ ਆ। ਮਗਲਾ ਮਾਲ ਸਾਰਾ ਸੇਲ ਹੋ ਗਿਆ ਉਦੋਂ ਪਤਾ ਨਹੀਂ ਹੋਰ ਵੇਚਦਾ ਮਾਲ ਆ, ਠੀਕ ਆ। ਤੇ ਆਓ ਫਿਰ ਗੱਲਬਾਤ ਕਰੀਏ ਨਾਲੇ ਥੋੜੀ ਬੜੀਆਂ ਹਾਸੇ ਮਜ਼ਾਕ ਦੀ ਗੱਲਾਂ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ
ਵਧੀਆ
ਵਧੀਆ
ਸਭ ਠੀਕ ਠਾਕ?
ਵਧੀਆ।
ਕੰਮ ਨਾਲ ਚੱਲੀ ਜਾਣੇ ਆ ਹੱਸੀ ਖੇਡੀ ਜਾ
ਵਧੀਆ ਵਧੀਆ। ਆ ਉਹਨੇ ਚੱਲੀ ਜਾਣੇ ਵਾਕਿਆ ਤੁਹਾਨੂੰ।
ਹੋਰ ਸੁਣਾਓ ਕਿਵੇਂ ਚੱਲ ਲੱਖਿਆ ਕੰਮ?
ਵਧੀਆ ਠੀਕ ਠਾਕ ਜੀ। ਵਧੀਆ ਚੜ੍ਹਦੀ ਕਲਾ ਚ।
ਵਧੀਆ ਵਧੀਆ ਤੁਸੀਂ ਸੁਣਾਓ? ਸਿਹਤ ਹੋ ਗਈ ਮੈਂ ਹਾਂ। ਕਰਦਾ ਚੱਲ ਸੰਦੀਪ ਛੱਡਿਆ ਜਿਮ ਸਰੀਰ ਡਾਊਨ ਪੈਂਦਾ ਜਾਂਦਾ।
ਨਹੀਂ ਨਹੀਂ ਕਰੋ ਸ਼ੁਰੂ।
ਤੁਹਾਡੇ ਵੱਲ ਵੇਖ ਕੇ ਡਾਉਣਾ ਪੈਣਾ।
ਮੇਰੇ ਮਜ਼ਾਕ ਕਰਦਾ
ਜਦੋਂ ਸਟੇਟਸ ਚੈੱਕ ਕਰੀਦੇ ਜਦੋਂ ਨਾ ਫਿਰ ਉਹ ਗੁੱਸਾ ਜਾਨੂੰ ਵੀ ਆਉਂਦਾ ਹੁੰਦਾ।
ਨਹੀਂ ਜਾਨ ਨਾ ਜਹਾਨ ਹੈ ਵੀਰ
ਜਾਣ ਨਾ ਜਾਣਾ ਸੰਦੀਪ ਵੀਰ
ਹਾਂ ਹਨਾ?
ਜਾਨ ਚਾਹੀਦੀ।
ਯਾਰ ਸਰੀਰ ਸੰਭਾਲ ਪਹਿਲੇ ਕੰਟਰੋਲ ਤੇ ਕਰ ਲਿਆ।
ਇੱਥੇ ਸਾਡੇ ਲਾਗੇ ਅਵੀਰ ਆ ਤੇ 55 ਕੁ ਸਾਲਾਂ ਦਾ ਹੁੰਦਾ ਲੱਖ 55
ਜਦੋਂ ਬੰਦਾ ਵੀਹਾਂ ਪੰਜੀਆਂ ਬੰਦੇ ਵਿੱਚ ਬੈਠਾ ਹੋਵੇ ਨਾ ਮਾਸਾ ਸਰੀਰ ਭਾਰਾ ਹੋਵੇ ਸੋਹਣਾ ਜ਼ਿਆਦਾ ਤੇ ਜਦੋਂ
ਹਾਂ। ਪਰ
ਇਹਦੇ ਚੂਹਾ ਜਿਹਾ ਬੰਦਾ ਜਿਹੜਾ ਬੜਾ ਵਾ।
ਹੋਵੇ ਇੰਨਾ ਕੁ ਤੇ
ਹਾਂ
ਬੁਰਾ ਲੱਗਦਾ।
ਹਾਂ ਤੇ ਖੁਰਾਕ ਖਾਵੇ ਬੰਦਾ ਪਤਾ ਲੱਗਦਾ।
ਹਾਂ ਮੇਰੇ ਉਹ ਨਾ ਫਿਰ ਲੱਖਿਆ ਦੱਸਿਆ ਪਤਾ ਗੱਲ ਕੀ ਆ।
ਹਾਂਜੀ।
ਉਹ ਸਰੀਰ ਨੂੰ ਆਲਾ ਬਈ ਕੰਟਰੋਲ ਨਾ ਤੈਨੂੰ ਪਤਾ ਬੈਠਕ ਬੜੀ ਮਾਰਦੀ ਹੈ ਨਾ।
ਨਹੀਂ ਹਾਂਜੀ
ਹਾਂਜੀ ਖੁਰਾਕ ਖਾਣੀ ਚਾਹੀਦੀ ਹੁੰਦੀ ਹੈ।
ਖੁਰਾਕ ਖਾਓ ਦੱਬ ਕੇ ਤੇ ਜਿਮ ਜੁਮ ਲਾਓ ਦੱਬ ਕੇ।
ਦੱਬ ਕੇ। ਸਿਹਤ ਦੇ ਨੂੰ ਕੀ ਜ਼ਰੂਰੀ ਹੁੰਦੀ ਪੈਸੇ ਤੇ ਆਉਂਦੇ ਜਾਂਦੇ ਰਹੇ ਨੇ।
ਹਾਂ। ਪੈਰਾਂ ਹੀ ਚੱਲੀ।
ਹੁਣ ਤੁਸੀਂ ਇਕੱਲੇ ਨੂੰ ਦੋ ਤਿੰਨ ਜਣੇ ਪੈ ਜਾਣ ਤਾਂ ਘੜੀ ਵੀ ਚੱਲੂਗਾ ਹੀ ਕੰਮ। ਜੇ ਇਕੱਲਾ ਬੰਦਾ ਕੀ ਕਰਦਾ ਜੇ ਆਈ ਮਾੜਾ ਤਾਂ ਉਹਨੇ ਕਹਿਣਾ ਆ ਆ।
ਨਹੀਂ ਨਹੀਂ।
ਇਹ
ਚਲੋ ਐਂ ਆ।
ਜਿਹੜਾ ਵਪਾਰ ਨਹੀਂ ਫੜ ਲਓ ਫੜ ਲਓ ਆ ਗਏ ਰਹਿ ਗਏ ਚਲ ਗਏ।
ਸਾਈ ਦੜੀ ਹੋਈ ਕਰੀ ਆ ਗਏ ਜੀ ਆ ਗਏ ਜੀ ਪੰਜ ਗਾਵਾਂ।
ਹਲਾ ਸਾਰੇ ਸਾਡੇ ਘਰ ਦੇ ਆਲੂ ਆਪ ਕਹਿੰਦੇ ਕਹਿੰਦੇ ਤੁਸੀਂ ਕੀ ਹਲਾ ਹਲਾ ਲਈ ਆ। ਐ ਨੂੰ ਚਲ ਗਏ ਆ ਗਏ ਵੇਗੀ ਚਲ ਗਈ ਸੂਬੀ।
ਵੇਖ ਇਹ ਜਿਉਂਦੀ ਜਾਨ ਨੂੰ ਹਨਾ
ਹਾਂਜੀ।
ਹਾਂਜੀ ਹਾਂਜੀ।
ਇਹ ਐਂ ਚੱਲੀ ਜਾਣਾ।
ਚੱਲ ਹੀ ਜਾਣਾ ਕੰਮ।
ਤੇ ਜਦੋਂ ਇਹ ਕੰਮ ਉਦੋਂ ਮੁੱਕਣਾ ਜਦੋਂ ਸਾਹ ਖਤਮ ਉਦੋਂ ਵੇਖਣਾ ਕਿੰਨੇ
ਨਹੀਂ ਵੇਖਣਾ।
ਨਹੀਂ ਵੇਖਣਾ।
ਹਨਾ ਇਹਦਾ ਬਸ
ਹੁਣ ਸਰੀਰ ਵਧੀਆ ਲੱਗਦਾ ਸਰੀਰ ਦੂਰੋਂ ਪਤਾ ਬੰਦਾ ਮਿਹਨਤ ਲਾਉਂਦਾ।
ਹਨਾ।
ਸ਼ੰਭੂ ਵੀਰ ਵੀ ਲਾਉਂਦਾ ਆ ਸੰਨਿਆ ਵੀ ਲਾਉਂਦਾ ਆ।
ਸ਼ੰਭੂ ਹਾਂ ਬਾਈ ਅੱਜ 4 ਵਜੇ ਉੱਠਦੇ ਤੜਕੇ।
ਹਾਂਜੀ।
ਹਾਂਜੀ।
ਠੀਕ ਹੈ ਚਲੋ ਆਦਾ ਸਾਢੇ ਪੰਜ ਨਿਕਲੀਦਾ ਦੋ ਘੰਟੇ ਲਾ ਕੇ ਫਿਰ ਚੜਾ ਜੀਦਾ।
ਹਾਂਜੀ। ਨਹੀਂ ਵੇਖੀਦਾ ਸੰਦੀਪ ਵੀਰ ਤੁਹਾਨੂੰ ਸਟੇਟਸ ਚੈੱਕ ਕਰੀਦਾ ਤੁਸੀਂ ਡੇ ਹੁੰਦੇ।
ਆਏ ਵਪਾਰ ਚੱਲਣੇ ਸਾਡੀ ਵੀ ਫੇਰ ਦੌੜ ਲਾਉਣੀ ਸ਼ੁਰੂ ਕਰ ਦਾਂਗੇ।
ਬਾਕੀ ਰੱਖਿਆ ਤੁਹਾਡਾ ਨਾ ਰਾਤ ਨੂੰ ਪੈ ਬੜਾ ਮੌਸਮ ਬੜਾ ਵਧੀਆ ਬਾਈ।
ਮੌਸਮ ਹਵਾ ਬੜੀ ਹੁੰਦੀ ਨਜ਼ਾਰਾ
ਬੜਾ ਵਧੀਆ।
ਹੁਣ ਬੜਾ ਫ਼ਰਕ ਪੈ ਗਿਆ ਮੌਸਮ ਦੇ।
ਪੈ ਗਿਆ ਗਾਈਆਂ ਸੰਦੀਪ ਗਾਈਆਂ ਵਿਚਾਰੀਆਂ ਨੁਕਸਾਨ ਬੜਾ ਸੀ।
ਵਧੀਆ ਹੋ ਗਿਆ ਸੰਦੀਪ ਗਾਈਆਂ ਬੜਾ
ਮੇਰੇ ਤੋਂ ਆਪਣੇ ਕਈ ਵਪਾਰੀ ਵਿਚਾਰਿਆਂ ਬੜਾ ਨੁਕਸਾਨ ਹੋਇਆ।
ਬੜਾ ਜੀ।
ਇੰਨੀ ਸੰਦੀਪ ਵੀਰ ਗਰਮੀ ਸੀ ਗਾਈਆਂ ਲੰਮੇ ਪੈਂਦੀਆਂ ਵਿਚਾਰੀਆਂ।
ਬਹੁਤ ਜ਼ਿਆਦਾ। ਬਿਲਕੁਲ ਬਿਲਕੁਲ। ਚਲੋ ਅੱਜ ਫਿਰ ਕਿੰਨੀਆਂ ਬਾਈ ਜੀ ਫਿਰ?
ਅੱਜ ਦੋ ਝੋਟੀਆਂ ਜੋ ਤੇ ਤਿੰਨ ਗਾਵਾਂ।
ਹਾਂਜੀ। ਤਿੰਨ ਗਾਵਾਂ ਆ ਜਾਓ ਬਈ। ਲਾਓ ਇੱਧਰ ਆ ਜਾਓ ਫਿਰ। ਦੋ ਝੋਟੀਆਂ ਤਿੰਨ ਅੱਜ ਹੀ ਵੀਡੀਓ ਬਣੀ ਆ।
ਅੱਜ ਅੱਜ।
ਹੁਣੇ ਹੁਣੇ ਹੀ।
ਅੱਜ ਹੀ ਵੀਡੀਓ ਪੈਣੀ ਬਾਈ ਉਹਨਾਂ ਦੀ। 10 ਤਰੀਕ ਆ ਹੁਣੀ ਪੈਣੀ ਆ ਅੱਧੇ ਘੰਟੇ ਪਹਿਲੇ ਘੰਟੇ।
ਇਹ ਸੰਦੀਪ ਵੀਰ ਜੀ ਦੂਜੇ ਸੂਏ ਸੂਈ ਝੋਟੀ ਰਾਤ ਦੀ ਕੱਲ ਦੀ।
ਹਾਂਜੀ ਅੱਛਾ।
ਤੇ ਬਹੁਤ ਚੰਗੀ ਝੋਟੀ ਆ 9-10 ਕਿਲੋ ਝੋਟੀ ਥੱਲੇ ਪੌਲਾ।
ਹੁਣੇ
9-10 ਕਿਲੋ ਬਾਅਦ ਨੀਲੀ ਫੇਰ ਲੈ ਕੇ ਆਂਦੀ ਵੇਖ। ਓਹੋ।
ਛੁਆਰਾ ਥਣ ਪਿਓਰ ਛੁਆਰਾ।
ਛੁਹਾਰਾ ਦੇਣਾ ਕਿਉਂ?
ਪਿਓਰ।
ਆ ਗਿਆ।
ਇੱਕ ਬੰਨੇ ਛੁਆਰਾ ਰੱਖ ਦੋ ਇੱਕ ਬੰਨੇ ਥਣ ਰੱਖ ਦੋ।
ਹਾਂ ਬਰੋਬਰ।
ਬਰੋਬਰ ਹੀ।
ਮੈਂ ਚੈੱਕ ਕੋਈ ਜੱਜਮੈਂਟ ਇਹਨੂੰ ਕਹਿੰਦੇ ਪਿਓਰ ਛੁਆਰਾ।
ਚਲੋ ਠੀਕ ਆ। ਲਓ ਜੀ ਵੇਖੋ ਕਰਾ ਦੀ। ਤੇ ਲੱਗਾ ਕਿੰਨਾ ਕਰ ਜੂ ਬਾਈ ਦੁੱਧ ਇਹ?
ਦੁੱਧ Sandeep ਜੀ 14 ਕਿਲੋ ਝੋਟੀ ਦੀ ਗਰੰਟੀ ਆ।
14 ਕਿਲੋ ਪੱਕਾ ਹੀ ਆ।
ਹਾਂਜੀ।
ਲਓ ਬਈ 14 ਕਿਲੋ
ਇਹ ਨਹੀਂ ਆ ਵੀ ਐ ਨਹੀਂ ਚੱਡੀਆਂ ਜਦੋਂ ਚੱਡੇ ਬੈਠੀ ਸੀ ਝੋਟੀ।
ਚੱਡੇ ਆ, ਵਾਕਈ ਗੱਲ ਸਹੀ ਹੈ ਬਿਲਕੁਲ।
ਅੱਜ ਇਹ ਸੂਈ Sandeep ਵੀਰ ਬਣੇ ਸੂਈ ਜੋ। ਆ ਕੱਟੀ ਜੈਡ ਬਲੈਕ ਪਿਓਰ ਕਾਲੀ।
ਕੱਟੀ ਹੈ ਨਾ? ਕੱਟੀ ਜੈਡ ਬਲੈਕ।
ਕੱਟੀ ਲਾ ਥੱਲੇ।
ਵਾਹ।
ਆ ਵੇਖੋ ਇਹਦਾ ਚਵਾ ਚੂ Sandeep ਵੀਰ ਬੜਾ ਕਾਇਮ ਹੈ ਇਹਦੇ।
ਹਾਂ ਹਾਂ। ਵਾਹ, ਠੀਕ ਆ।
ਇੱਧਰ ਵੇਖ ਲਓ ਮਈ ਦੀ ਗੱਲਬਾਤ।
ਆ
ਇਧਰੋਂ ਵੀ ਦਿਖਾਓ Sandeep ਵੀਰ ਵੇਖ ਕੀ ਗੱਲਬਾਤ
ਚੁਆਈ ਬਹੁਤ ਵਧੀਆ ਯਾਰ।
Sandeep ਵੀਰ ਗਾਰੰਟੀ ਇੱਥੋਂ ਲਾਗੋਂ ਮਈ ਲਈ ਦੂਰੋਂ
ਬਹੁਤ
ਠੀਕ ਆ।
ਨਹੀਂ ਲਈ।
14 ਕਿਲੋ ਦੁੱਧ ਦੀ ਗਰੰਟੀ ਵੀਰ ਜੀ।
ਚਲੋ।
ਨਹੀਂ ਫੜੋ।
ਕੋਈ ਸਾਈ ਪਾਉਣ ਦੀ ਲੋੜ ਇਦਾਂ ਖੇਤੇ ਘਰ ਛੱਡ ਆਵਾਂਗੇ 14 ਕਿਲੋ ਦੀ ਗਾਰੰਟੀ।
ਠੀਕ ਆ।
ਭਾਵੇਂ ਪੈਸੇ ਬਾਅਦ ਦੇ ਦੇ ਕੋਈ।
ਅੱਛਾ।
ਇਹ ਵੀ ਆਫਰ ਜੋ।
ਚੁਆਈ ਕਰਕੇ
ਗਈਆਂ ਜੋ ਅੱਗੇ ਵੀ ਮਈਆਂ ਲਾਗੇ ਲਾਗੇ।
ਕੋਈ ਨੀ, ਨੇੜੇ ਨੇੜੇ ਜਾਣਗੇ ਮਤਲਬ ਨਾ।
ਹਾਂ ਕੋਈ ਚੱਕਰ ਨਹੀਂ Sandeep ਵੀਰ ਤਰਨ ਤਾਰਨ ਏਰੀਏ 'ਚ ਵੀ ਜਾਣਗੀਆਂ।
ਹਾਂਜੀ। ਆਓ ਉੱਥੇ ਤੇ ਤੇਰੇ ਆਪਣੇ।
ਹਾਂਜੀ।
ਬੋਲੋ।
ਝੋਟੀ Sandeep ਜੀ 85 ਦੀ ਵੇਚ ਦੀ ਹਾਂ ਨਾ ਝੋਟੀ 82000 ਦੀ।
ਬਸ ਠੀਕ ਆ।
ਦੁੱਧ 14 ਕਿਲੋ ਦੀ ਗਰੰਟੀ
ਦੋ ਹੀ ਛੱਡ ਦਈਏ।
ਵੇਖ ਲਓ ਪਰ ਠੀਕ ਆ।
ਨਹੀਂ ਠੀਕ ਹੈ 82000 ਦੀ ਦੇ ਨਹੀਂ।
ਆਹ Sandeep 2000 ਲਈ ਦੇ।
ਨਹੀਂ ਆ 1000 ਛੱਡਾਂਗੇ ਏਦਾਂ।
ਚੱਲ ਛੱਡ ਦਾਂਗੇ।
ਛੱਡ 81000 ਜਾਣ
ਚੱਲ ਛੱਡ 81 ਦੀ ਦੇ ਪਰ
81 ਦੀ ਦੇ ਦਾਂ
ਇਹ ਲੋਕ ਕਹਿੰਦੇ ਮੇਰੇ ਬਾਈ ਉੱਥੇ ਕਿਹੜਾ ਤੁਸੀਂ ਘਟਾਉਂਦੇ ਨਹੀਂ।
ਝੋਟੀ।
Sandeep ਵੀਰ ਉਹਦਾ ਲੱਖ 1 ਲੱਖ 10 ਨੂੰ 20 ਨੂੰ ਬੜਾ ਕਰ ਹਾਂਜੀ।
ਨਹੀਂ ਮੈਂ ਮੈਂ ਚੰਗੀ ਆ।
ਹਾਂਜੀ ਬਹੁਤ ਚੰਗੀ ਝੋਟੀ Sandeep ਜੀ।
ਚਲੋ ਜਾਣ ਦੋ। ਆ ਜਾ। ਨੀਲੀ ਪਰ ਗੱਬਣਾ।
ਨੀਲੀ ਰਾਵੀ ਸਿੱਧੀ ਝੋਟੀ ਦੂਜੇ ਸੂਏ।
ਬਾਈ ਮੈਂ ਹੁਣ ਦੇਖਿਆ ਮਾੜਾ ਸਿੰਘ ਵਹਾ ਝੋਟੀ ਦਾ।
ਗੱਬਣ ਤਿਆਰ। ਦੇਖੋ ਰਿੰਗ ਸਿੰਘ।
ਇਹ ਵੇਖੋ।
ਰਿੰਗ ਸਿੰਘ ਆ ਇਹ ਇਧਰੋਂ ਖਾ ਵੇਖ ਫੋਟੋ ਖਿੱਚ ਸਮੂਹ। ਦੇਖਿਆ ਇਧਰ ਆ ਫੜਾ ਇਹ ਆ ਲੈ ਫੜ। ਚਲ ਕੋਈ ਲੈ ਜਾਓ ਬਾਹਰ ਖਿੱਚ ਲੈਣੇ ਲੈ ਜਾਓ।
ਪਾਣੀ ਬਾਅਦ ਚ ਪੀ ਲਈ।
ਉਹ ਬਾਅਦ ਵੀ ਕਰਮ ਵਾਲੀ ਕੋਈ ਨਹੀਂ।
ਇਹ ਦਰਿਆ ਤੋਂ ਪੀਂਦੀ ਰਹੀ Sandeep ਵੀਰ ਰਾਵੀ ਤੋਂ।
ਇਹ Sandeep ਜੀ ਸਾਡੇ ਲਾਗੇ ਪਿੰਡ ਆ ਸੰਤੂ ਨੰਗਲ ਝੋਟੀ।
ਸੰਤੂ ਨੰਗਲ।
ਇਹਨੂੰ ਛੋਟੀ ਹੁੰਦੀ ਨੂੰ ਬਾਹਰ ਵੱਜਦੀ ਹੁੰਦੀ ਆ, ਆਪਾਂ ਵੇਂਹਦੇ ਰਹੇ ਵੀ ਝੋਟੀ ਤੈਨੂੰ ਖੜਨਾ ਖੜ ਅਸੀਂ ਕਿਤੇ ਆਹ ਝੋਟੀ ਨਹੀਂ ਕਿਤੇ ਵੇਚਦੇ। ਕੱਲ ਕੰਡਿਆਉਣ ਚਲੇ ਗਏ
ਸ਼ਕਲ ਬਣੀ Sandeep ਵੀਰ ਸ਼ਕਲ।
ਹਾਂ।
ਢੋਕੀ ਪਈ ਜਾਂਦੇ ਚੱਲ ਲੈ ਜਾਓ ਤੁਸੀਂ।
ਅੱਛਾ।
ਇਹਦੇ ਤਿੰਨ ਚਾਰ ਸਾਲ ਹੋ ਗਏ ਇਹਨੂੰ ਵੇਂਹਦੇ ਆਉਂਦੀ ਲੰਘਦੇ ਹਾਂ ਵੇਂਹਦੇ ਆਉਂਦੇ ਜਾਂਦੇ ਹਾਂ ਲੈ ਕੇ ਜਾਣੀ ਹਾਂਜੀ।
ਕਿ ਲੈ ਕੇ ਜਾਣੀ ਆ? ਇਹਦੇ ਘਰੇ ਨਹੀਂ ਵੜ
ਵੇਖ ਲਓ Sandeep ਵੀਰ ਚੰਗੀ ਝੋਟੀ ਸਾਫ਼।
ਹੈ?
ਬੰਦੇ ਬੜੇ ਵਿਚਾਰੇ ਚੰਗੇ ਦਾ ਮੁੱਲ ਬੜਾ ਜਾਇਜ਼ ਕੀਤਾ ਨੇ।
ਦੂਜਾ ਤੇ ਪਹਿਲਾ?
ਦੂਜਾ ਸੂਆ।
ਦੂਜੇ ਸੂਈ Sandeep ਵੀਰ ਪਹਿਲਾਂ ਨੇ 10 ਕਿਲੋ ਦੁੱਧ ਦਿੱਤਾ।
ਦੂਜਾ ਸੂਆ ਝੋਟੀ ਆ।
ਆਹ ਵੇਖ ਲਓ ਸਿੰਗੀ ਸੁੰਗੀ ਕਿੱਦਾਂ ਦੀ।
ਹਾਂ ਹਾਂ। ਬਸ ਠੀਕ ਆ। ਪਿਓਰ ਨੀਲੀ ਆ ਗਿਆ ਨਾ।
ਹਾਂ ਸਿੰਘ ਵੇਖੋ ਟੇਢੇ ਖਾ ਖਾ।
ਤੋਰੋ ਤੋਰੋ। ਅਜੇ ਗਾਈਆਂ ਵੀ ਖੜੀਆਂ ਛੇ ਸੂ ਰੰਗੀਆਂ ਬੜੀਆਂ
ਰੰਗ ਸਾਰੇ ਹੀ ਆ।
ਰੰਗ ਸਾਰੇ ਹੈਗੇ ਜੰਗਲੀ ਰੰਗ।
ਰੰਗ ਸਾਰੇ ਆ।
ਹਾਂ।
ਹਾਂਜੀ ਫਿਰ। ਬੋਲੋ ਫਿਰ ਥਾਪੀਆਂ ਮਾਰੀਏ ਫਿਰ।
70000 ਦੀ ਝੋਟੀ ਦੇ ਦਈਏ।
ਇੱਕੋ ਹੀ ਗੱਲ।
68000 68000 ਦੀ ਹਾਂ
ਆੜ ਦੀ।
60000 ਦੀ।
ਨਾ ਝੋਟੀ Sandeep ਵੀਰ ਬਹੁਤ ਚੰਗੀ ਝੋਟੀ 68 ਦੀ ਕੋਈ ਦਿੰਦਾ ਨਹੀਂ ਸਿੰਘ ਦੇ ਵਿੱਚ ਉਂਗਲੀ ਨਹੀਂ ਲੰਘਦੀ।
ਚਲੋ ਠੀਕ ਆ, ਜਾਣ ਦੋ। ਚਲੋ ਠੀਕ ਆ। ਬਸ ਜਾਣ ਦੋ।
ਇੱਧਰ
ਗਾਂ ਆ ਗਈ ਘਰਾਂ ਇਹ ਕਿਹੜੇ ਰੰਗੀ ਹੋਈ?
ਇਹ ਸ਼ੇਰਾ ਰੰਗ ਜੋ।
ਸ਼ੇਰਾ ਰੰਗ।
ਹਾਂਜੀ।
ਸ਼ੇਰ ਸ਼ੇਰ।
ਕਿੰਨਾ ਦੁੱਧ ਆ?
ਦੁੱਧ Sandeep ਜੀ ਪਰਸੋਂ ਸੂਈ ਦਾ ਵੇਲੋ ਨਾੜੂ ਨਾਲ ਜੋ।
ਅੱਛਾ।
ਝੜ ਗਿਆ ਜੀ।
ਤੇ 12 13 ਲੀਟਰ ਵੈੜ ਥੱਲੇ ਬੌਲਾ ਹੀ ਆ।
12 13 ਲੀਟਰ ਬੈਠ ਥੱਲੇ ਬੋਲਾ ਹੀ ਆ, ਇਹ ਵੀ ਤੋਰੋ।
ਬੌਲਾ ਹੀ। ਹਾਂਜੀ।
ਰੰਗ ਵੇਖੋ।
ਸ਼ੇਰਾ ਰੰਗ ਦੀ, ਸ਼ੇਰਾ ਰੰਗ।
ਦੇਖੋ।
ਬਸ ਠੀਕ ਆ। ਵਾਹ।
ਧੁੰਨ ਵਾਲੀ।
ਲੱਖਾ ਦੁੱਧ ਬੜਾ ਕਰੂ ਵੈੜੀ ਆ।
ਦੁੱਧ ਕੱਢੂ 25 ਕਿਲੋ।
ਦੁੱਧ ਕੱਢੂ ਬਾਈ ਘੱਟੋ ਕਿੰਨਾ ਕੱਢੂ?
16 ਕਿਲੋ ਦਈ।
16 ਕਿਲੋ ਲਗਭਗ ਦੁੱਧ ਕੱਢੂਗੀ। ਪਰ ਛੇ ਹੀ ਫੈਂਡ ਪਰ ਰੰਗ ਬੜਾ ਸੋਹਣਾ ਹੀ ਆ।
6 ਹੀ ਫੈਂਡ। 6
ਹਨਾ ਜਿਵੇਂ ਧਾਰੀਆਂ ਮਾਰੀ ਜਾਂਦੀਆਂ।
ਹਾਂਜੀ ਸ਼ੇਰ ਹਾਂਜੀ ਸ਼ੇਰ ਇਹ ਜੰਗਲ ਦੀ ਗਾਈ ਹੈ।
ਜੰਗ ਹਾਂਜੀ।
ਵੱਧ ਨਹੀਂ Sandeep ਵੀਰ।
ਹਾਂ ਨਾ ਵੈੜ ਦੇ ਦਾਂਗੇ 46000
45 ਦੀ।
45 ਦੀ ਚੱਲਣ ਦੋ।
45000
ਚੱਲਣ ਦੋ।
ਆਓ।
ਖਾਣ ਤੋਂ ਵਿਖਾ ਦੋ ਬਹੁਤ ਲੱਗਾ ਕੈ
ਹਰ ਜ਼ਬਰਦਸਤ ਥਾਂ ਲੱਗਾ।
ਵੇ ਲੋ ਥਾਣ।
ਆ ਕਿਹੜੀ ਆ ਗਈ? ਇਹ ਗੱਬਣਾ?
ਇਹ Sandeep ਜੀ ਵੈੜ ਦੂਜੇ ਸੂਏ ਸੂਈ ਜੋ ਕੱਲ ਦੀ।
ਥਾਣੇ ਪੰਜ ਨੇ ਦੋ ਹੀ ਚਾਰ ਹੀ ਆ।
ਤੇ ਥੋੜੀ ਪਾਲਾ
ਭਾਲਿਆ Sandeep ਵੀਰ ਭਾਲਿਆ ਥੋੜੀ ਜਿਹੀ।
ਨਹੀਂ ਪਾਲਾ।
ਤੇ 15 ਲੀਟਰ ਵੈੜ ਥੱਲੇ ਬੋਲਾ ਹੁਣ 20 ਕਿਲੋ ਦੁੱਧ 20 ਕਿਲੋ ਦੁੱਧ ਦਿੰਦੀ ਆ ਫੜੀ ਆ ਫੜੀ
ਹੁਣ ਲੋ ਜੀ 15 ਕਿਲੋ ਬੈਠ ਥੱਲੇ ਬੋਲਾ ਹੀ ਆ। ਬੋਲਾ ਹੀ ਆ 15 ਕਿਲੋ।
ਬੋਲਾ ਬੋਲਾ।
ਹਾਂ ਤੇ ਵੇਖੋ।
ਵੇਖੋ ਐ ਵੇਖੋ ਸ਼ਕਲ।
ਆ ਵੇਖੋ ਬਾਬਾ ਜੀ ਵੇਖੋ। ਵੇ ਇਹ ਬਾਈ ਬੜਾ ਹੀ ਆ।
ਬੜਾ
ਇੱਥੋਂ ਭਾਵੇਂ ਘੁਮਾ ਦੋ ਇਹਨੂੰ ਮਿੰਨੀ ਬੱਸ।
ਹੈ?
ਮਿੰਨੀ ਬੱਸ ਇੱਥੋਂ ਘੁੰਮ ਜਾਂਦੀ ਮਿੰਨੀ।
ਇੱਥੇ ਕੋ ਮਿਲਦੀ ਹੈ।
ਇੱਥੋਂ ਹੀ ਮੈਂ
ਵਾਕਈ ਵਾਕਈ ਮਿੰਨੀ ਬੱਸ ਇਹ ਥਾਣੀ ਬੜਾ ਜ਼ਬਰਦਸਤ ਲਗਾ ਹੈ।
ਬੜਾ ਥਾਂ ਲੱਗਾ।
Sandeep ਵੀਰ ਥਾਣ ਇੱਧਰੋਂ ਵਿਖਾ ਦੋ ਉੱਧਰ ਭਾਲਿਆ ਬੜਾ ਬੜਾ ਥਾਣ।
ਦਿਖਾ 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 ਨੇੜੇ ਨੇੜੇ।
ਇੱਧਰੋਂ ਵਿਖਾ ਦੇ।
ਨੇੜੇ ਥਾਣਾ ਵਿਖਾ ਦੇ।
ਇੱਧਰੋਂ ਵਿਖਾ ਦੇ ਵੀਰ ਇੱਧਰੋਂ ਵਿਖਾ ਦੇ।
ਵਾਹ। ਹੈ।
ਏਦਾਂ ਭਾਵੇਂ ਪੈ ਜਾਏ।
ਬਸ ਠੀਕ ਹੈ।
Sandeep ਵੀਰੇ ਗਾਈ ਦੀ ਗਾਰੰਟੀ ਆ। 20 ਪਲੱਸ ਦੁੱਧ ਦਿੰਦੀ ਗਾਈ।
20 ਪਲੱਸ ਗਾਰੰਟੀ
ਹਾਂ ਗਾਰੰਟੀ। ਇਹ ਨਹੀਂ ਵੀ ਡੰਗਰ ਗਾਰੰਟੀ ਤੇ ਗਾਰੰਟੀ ਲਿਖ ਕੇ।
ਫੁੱਲ ਬੜਾ।
guarantee full guarantee.
Full guarantee.
ਹਾਂਜੀ ਫਿਰ।
ਵੱਛੀ Sandeep ਜੀ ਹਾਂ ਨਾ ਜੀ ਇਹ 52000 ਦੀ
50 ਦੀ ਦੇ ਦਾਂਗੇ।
50000 ਚਲੋ।
50000 ਦੀ।
ਆਉਂਦੀ ਨਹੀਂ Sandeep ਵੀਰੇ ਲੈ ਸ਼ਕਲ।
ਬਸ ਠੀਕ।
ਠੰਡੀ।
ਠੰਡੀ। ਆ ਵੇ ਲਓ ਵੀ ਖੜੀ ਆ। ਅਜੇ ਕਿੰਨੇ ਕਿੰਨਾ ਹੋਰ ਪਿਆ ਨਾ ਕਿ ਦੋ ਪਈਆਂ?
ਇੱਕ ਇੱਕ ਪਿਆ।
ਹੈਗੀਆਂ ਲੈਣ ਪਰਲੇ ਬੰਨੇ ਛੇੜਨੀ ਨਹੀਂ ਲੈਣ ਹੈਗੀ ਗਾਂ ਛੇੜਨੀ ਨਹੀਂ ਇਹਦੇ।
ਬਸ ਬੈਠ ਚੰਗੀ ਹੈ ਨਾ ਹਨਾ ਹੈ?
ਗਾਂ ਲੈਣ ਵਾਲੇ ਨਾ ਲੈਣ ਤੇ ਹੈਗੀ ਗਾਂ ਨੇ ਉਹ ਛੇੜਨੀ ਨਹੀਂ
ਅੱਜ ਚਾਰ ਹਨਾ ਰੁਕਨੇ ਆ ਆਹਾ।
ਹਾਂਜੀ। ਇਹ ਸੀ ਜੀ ਪਹਿਲਾ ਸੂਆ ਦੋਂਦੀ ਵੈੜ 14 ਕਿਲੋ ਦੁੱਧ ਤਿਆਰ ਆ।
ਲੱਖਿਆ ਦਾ ਬੱਚਾ ਕਿੱਧਰ ਗਿਆ ਬੱਕਰੀ ਦਾ?
ਇਹ ਵੇਚਦਾ
ਉਹ ਵੇਚਦਾ ਜੋ ਵੇਖੋ ਵੱਛੀ ਜਾਂਦਾ ਹਾਂਜੀ।
ਆ ਕਿੱਥੋਂ ਲੈ ਗਏ?
ਉਹ ਚਲ ਗਿਆ ਜੋ ਮਾਨਸੇ।
ਇੰਨੀ ਦੂਰ ਆ।
ਇੱਥੇ ਮੈਂ ਹੀ ਲੈਣਾ ਇਹ ਲੈ ਕੇ ਨਾਲੇ।
Sandeep ਵੀਰੇ ਇਹਦੇ ਥੱਲੇ 15 ਕਿਲੋ 14 15 ਕਿਲੋ ਦੁੱਧ ਪਿਆ।
14 15 ਕਿਲੋ।
ਦੋਂਦੀ।
ਦੋ ਦੰਦ ਵੱਛੀ ਜੋ।
ਟਾਈਮ ਲਿਆ ਫਿਰ।
ਰਹਿਣ ਦੇ ਏਦਾਂ ਹੀ।
ਮੁੱਲ ਫਿਰ?
ਇਧਰੋਂ ਦੀ ਵਿਖਾ ਦੋ। ਇਧਰੋਂ ਦੀ ਵਿਖਾ ਦੋ ਇਧਰੋਂ ਦੀ। ਆ ਵੇ।
ਬੱਚੇ ਫੋਨ ਆਂਦਾ ਬੜੀ ਤੋੜ
ਘਰੋਂ ਆਉਂਦੇ ਘਰ
ਅੱਛਾ ਘਰ।
ਆ ਵੇਖ ਲਓ ਜਰਾ। ਵੇਖ ਲੈ Sandeep ਕਿੰਨੇ ਦੀ ਦੇ ਦਈਏ Sandeep ਰੈਡ?
ਨਿਆਣੇ ਖੇਡਣ
ਚਲੋ। ਹਾਂਜੀ ਫਿਰ।
ਇਹ ਵੱਛੀ ਦੇ ਦਾਂਗੇ 50000
ਕਰ ਦਾਂਗੇ ਯਾਰ 2000 2000 ਛੱਡ ਦਾਂਗੇ।
2000 49000 ਦੇ ਦਾਂਗੇ।
ਚਲੋ ਜਾਣ ਦੋ ਸੁੰਦਰ।
ਵੱਛੀ Sandeep ਵੀਰ ਦੁੱਧ ਦਈ ਹੋਊ 16 17 ਕਿਲੋ।
ਚਲੋ ਠੀਕ ਆ। ਤੇ ਵੇਖ ਲਓ ਰੇਟ ਵੇਖ ਲਓ ਬਾਈਆਂ ਤੇ ਪਸ਼ੂ ਚੈੱਕ ਕਰ ਲਓ। ਠੀਕ ਆ? ਮੇਰਾ ਵੀ ਹੁਣ ਵੇਖੋ ਤੂੰ ਉੱਪਰ ਤੇ ਰੱਬ ਦਾ ਨਾਂ ਹੀ ਆ। ਆਦਾ ਬਾਈ ਇੱਥੇ ਆ ਕੇ ਚੈੱਕ ਕਰਕੇ ਲੈ ਕੇ ਜਾਓ। ਮਾੜਾ ਆ ਮਾੜਾ ਚੰਗਾ ਬੋਲਣ ਨਾਲੋਂ ਤੇ ਭਾਈ ਇੱਥੋਂ ਲੈ ਕੇ ਜਾਓ ਚੈੱਕ ਕਰਕੇ ਨਾ ਜੀ।
ਚੈੱਕ ਪਾਸ ਕਰੋ ਥਣਾਂ ਦੀ ਸਾਡੀ ਗਾਰੰਟੀ ਹੋਊਗੀ। ਹਾਂਜੀ।
ਲੈ ਕੇ ਜਾਓ Sandeep ਵੀਰ ਗਾਰੰਟੀ।
ਹਾਂ।
ਜੇ ਨਹੀਂ ਕੋਈ ਆ ਸਕਦਾ ਕੋਈ ਪੈਸਾ ਨਾ ਪਾਵੇ ਇਦਾਂ ਲੈ ਜਾਵਾਂਗੇ।
ਬਾਕੀ ਜੋ ਤੁਸੀਂ ਗਾਲਾਂ ਗੂਲਾਂ ਕੱਢੀ ਜਾ
ਆਪਣੇ Sandeep ਜੀ ਬਾਲ ਦੇ ਵਿੱਚ ਖਲੋਤੇ ਜੇ ਆਪਾਂ ਸਾਡੀ ਥਣਾਂ ਦੀ ਸਾਡੀ ਗਾਰੰਟੀ ਹੋਊਗੀ।
ਗਾਲਾਂ ਗੂਲਾਂ ਨਾ ਮੇਰਾ ਭਰਾ ਕੱਢਿਆ ਕਰੋ।
ਦੁੱਧ ਦੀ ਸਾਡੀ ਸੇਵਾ। ਗਾਲਾਂ ਜੇ
ਕਮੈਂਟ Sandeep ਵੀਰ
ਪੱਗ
ਕੱਢਣਗੇ
ਮਾੜੇ ਚੰਗੇ ਗਾ।
ਲੁੱਕ ਦੱਸੀ।
ਜਾਇਆ ਕਰੋ, ਕੋਈ ਚੱਕਰ ਨਹੀਂ।
ਗਾਲਾਂ ਜੇ ਕੱਢਣੇ ਕਿਤੇ ਥੱਲੇ ਜਵਾਬ 10 ਮਿੰਟਾਂ ਬਾਅਦ ਪੜ੍ਹ ਲਿਆ ਕਰੋ ਆਪਣਾ।
ਆ ਨਹੀਂ ਗਾਲਾਂ ਨਾ ਕੱਢਿਆ ਕਰੋ, ਕੋਈ ਪਤਾ ਗੱਲ ਕੀ ਆ, ਉਹ ਵੇਖੋ ਸਭ ਦੀਆਂ।
Sandeep ਵੀਰ ਦੋ ਤਿੰਨ ਵਪਾਰੀ ਵੀਰ ਫੜੇ ਆਪਣੇ ਹੀ।
ਨਾ
ਹਾਂ
ਵੇਖ ਲੋ ਕੀ ਆਪਾਂ।
ਇੱਕ ਇੱਧਰ ਦਾ ਫੜਿਆ ਨਹੀਂ ਰਮਨ ਕੁਮਾਰ ਤਰਨਤਾਰਨ ਜ਼ਿਲ੍ਹੇ ਦਾ ਬਾਅਦ ਵਿੱਚ ਡਾਂਗ ਫੜੀ ਸੀ ਉਹਨੇ।
ਆ ਵੇਖ ਲਓ ਦੱਸੋ।
ਵਪਾਰੀਆਂ ਨੂੰ ਕੀ ਤਕਲੀਫ ਹੈ ਜੇ ਵਪਾਰ ਕਰੋ ਤੁਸੀਂ ਵੀ।
ਹਾਂ
ਉਧਰ Sandeep ਦੇ ਦੱਸਣ ਦੇ ਗਰੁੱਪ ਦੇ ਵਿੱਚ ਵੀ ਇੱਕ ਅੱਧੀ ਕਦੇ ਮੈਂ ਹੀ ਲੈਂਦਾ।
ਹੋਰ ਸ਼ਰਮ ਨਹੀਂ ਆਉਂਦੀ ਵੇਖੋ ਲੋਕਾਂ ਨੂੰ, ਤੁਸੀਂ ਗਾਲਾਂ ਕੱਢਦੇ, ਮਾਂ ਭੈਣੇ ਗਾਲਾਂ ਕੱਢਦੇ, ਨਹੀਂ ਚੰਗੇ ਲੱਗਦੇ।
ਸ਼ਰਮ ਕਮੈਂਟ ਕਰਤਾ ਸੀ ਮੈਂ। ਬਾਅਦ Sandeep ਵੀਰ ਕਿਤੇ ਕਾਬੂ ਆ ਜਾਊਗਾ ਕਿਤੇ ਤੇ ਫੇਰ।
ਆ ਫਿਰ ਕੀ ਹੋ ਜੂ, ਕੀ ਫਾਇਦਾ ਹੀ ਨਹੀਂ ਨਾ ਇਹ ਜਿਹੇ ਕੰਮ ਕਰਿਆ ਕਰੋ।
ਫਾਇਦਾ ਹੀ ਕੋਈ ਨਹੀਂ ਹੈ। ਕਿਉਂ ਚੰਗੇ ਮਾੜੇ ਕਮੈਂਟ ਕਰਨੇ ਆ?
ਹਾਂ ਚਲੋ ਦਫਾ ਬੋਲੋ।
ਨੰਬਰ ਹੈਗਾ 9814624311 98150 97203 ਪਿੰਡ ਪੰਧੇਰ ਜ਼ਿਲ੍ਹਾ ਅੰਮ੍ਰਿਤਸਰ। ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬਰ ਕਰਿਆ ਕਰੋ। ਧੰਨਵਾਦ।
ਸਤਿ ਸ਼੍ਰੀ ਅਕਾਲ।